ਜੀ, ਉਧਰ ਇੱਕ ਅਪੀਲ ਕੋਰਟ ਨੇ ਫੈਸਲਾ ਜਿਹੜਾ ਸੁਣਾਇਆ ਵੀ ਜਿਹੜਾ ਟਰੰਪ ਉਹਨਾਂ ਨੇ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਉਲਟ ਐਗਜ਼ੈਕਟਿਵ ਆਰਡਰ ਜਾਰੀ ਕੀਤਾ ਸੀ, ਕਹਿੰਦੇ ਵੀ ਬਰਥ ਰਾਈਟ ਸਿਟੀਜ਼ਨਸ਼ਿਪ ਜਿਹੜਾ ਆ ਉਹ ਇਨ ਪਲੇਸ ਜਿਹੜੀ ਉਹ ਰਹੂਗੀ। ਸੋ ਸੁਪਰੀਮ ਕੋਰਟ ਦੇ ਵਿੱਚ ਕਹਿੰਦੇ ਵੀ ਇਹ ਹੁਣ ਅ, ਅ, ਜਿਹੜਾ ਸ਼ੋਡਾਊਨ ਆ ਉਹ ਹੋਊਗਾ। ਸੋ ਜਿਹੜਾ ਬਲੌਕ ਲਾਇਆ ਹੋਇਆ ਟਰੰਪ ਹੁਣਾਂ ਦੇ ਉਸ ਐਗਜ਼ੈਕਟਿਵ ਆਰਡਰ ਦੇ ਉੱਤੇ, ਉਹ ਬਰਕਰਾਰ ਰਹੇਗਾ। ਨਾਈਨਥ ਸਰਕਟ ਦੇ ਪੈਨਲ ਨੇ ਜਿਹੜੇ ਅ, ਅ, ਇੱਕ ਜਿਹੜੇ ਜਿਮੀ ਕਾਰਟਰ ਹੁਣਾਂ ਦੇ ਅਪੁਆਇੰਟੀ, ਇੱਕ ਬੋ- ਜਾਰਜ ਬੁਸ਼ ਹੁਣਾਂ ਦੇ ਅਪੁਆਇੰਟੀ ਤੇ ਇੱਕ ਟਰੰਪ ਹੁਣਾਂ ਦੇ ਅਪੁਆਇੰਟੀ ਆ, ਉਹਨਾਂ ਨੇ ਜਿਹੜਾ ਉਹ ਕਿਹਾ ਵੀ ਕਲੋਜ਼ਰ ਰਿਵਿਊ ਮੰਗਦਾ ਇਹ ਜਿਹੜਾ ਕੇਸ, ਤੇ ਆਰਗੂਮੈਂਟ ਜਿਹੜੇ ਹੁਣ ਜੂਨ ਦੇ ਵਿੱਚ ਇਸ ਵਿੱਚ ਇਵੈਂਚੁਅਲੀ ਸੁਣੇ ਜਾਣਗੇ। ਸੋ ਜਿਹੜਾ ਬਲੌਕ ਆ ਉਹ ਬਰਕਰਾਰ ਰਹੇਗਾ। ਸੋ ਜਿਹੜਾ ਰੌਲਾ ਰੱਪਾ ਪਿਆ ਸੀਗਾ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਲੈ ਕੇ, ਉਹ ਹਾਲ ਦੀ ਘੜੀ ਉਸੇ ਤਰੀਕੇ ਨਾਲ ਬਰਕਰਾਰ ਆ। ਜਿਹੜਾ ਵੀ ਅਮਰੀਕਾ 'ਚ ਜੰਮਦਾ ਆ, ਉਹ ਜੰਮਦਿਆਂ ਜਿਹੜਾ ਉਹ ਸਿਟੀਜ਼ਨ ਰਹੇਗਾ। ਅਠਾਰਾਂ ਸੌ ਅਠਾਹਠ ਦੀ ਜਿਹੜੀ ਸੰਵਿਧਾਨਿਕ ਸੋਧ ਅ, ਕੀਤੀ ਗਈ ਸੀ ਇਸ ਸਿਟੀਜ਼ਨਸ਼ਿਪ ਦੇਣ ਦੇ ਮਾਮਲੇ ਵਿੱਚ, ਉਹ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ। ਸੋ ਜਿਹੜੀ ਮੈਜੋਰਟੀ ਦੇ ਨਾਈਨ ਸਰਕਟ ਪੈਨਲ ਨੇ ਇੰਡੀਕੇਟ ਜਿਹੜਾ ਉਹ ਕੀਤਾ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਇਸ ਐਮਰਜੈਂਸੀ ਫੇਜ਼ ਦੇ ਵਿੱਚ ਕਿਤੇ ਨਾ ਕਿਤੇ ਫੇਲ ਜਿਹੜਾ ਉਹ ਹੋਇਆ ਆ ਤੇ ਆਪਣੇ ਮੈਰਿਟ ਆਫ ਡਿਸਪਿਊਟ ਦੇ ਉੱਤੇ ਜਿਹੜਾ ਇਹ ਹੁਣ ਸਕਸੀਡ ਜਿਹੜਾ ਉਹ ਕਰ ਰਿਹਾ ਆ। ਸੋ ਅ, ਹਾਲ ਦੀ ਘੜੀ ਸੋ ਜਿਹੜੇ ਬਰਥ ਰਾਈਟ ਨੂੰ ਲੈ ਕੇ ਜੇ ਕਿਸੇ ਨੂੰ ਸੀਗੀ ਤੇ ਉਹ ਹੁਣ ਅ, ਆਉਂਦੇ ਨਜ਼ਦੀਕੀ ਸਮੇਂ ਦੇ ਵਿੱਚ ਉਹ ਉਸੇ ਤਰੀਕੇ ਨਾਲ ਬਰਕਰਾਰ ਰਹੂਗੀ, ਅੰਟਿਲ ਅਨਲੈਸ ਸੁਪਰੀਮ ਕੋਰਟ ਇਸ ਦੇ ਉੱਤੇ ਕੋਈ ਹੋਰ ਫੈਸਲਾ ਨਹੀਂ ਸੁਣਾਉਂਦਾ। ਜੀ, ਉਧਰ ਇੱਕ ਅਪੀਲ ਕੋਰਟ ਨੇ ਫੈਸਲਾ ਜਿਹੜਾ ਸੁਣਾਇਆ ਵੀ ਜਿਹੜਾ ਟਰੰਪ ਉਹਨਾਂ ਨੇ ਬਰਥ ਰਾਈਟ ਸਿਟੀਜ਼ਨਸ਼ਿਪ ਦੇ ਉਲਟ ਐਗਜ਼ੈਕਟਿਵ ਆਰਡਰ ਜਾਰੀ ਕੀਤਾ ਸੀ, ਕਹਿੰਦੇ ਵੀ ਬਰਥ ਰਾਈਟ ਸਿਟੀਜ਼ਨਸ਼ਿਪ ਜਿਹੜਾ ਆ ਉਹ ਇਨ ਪਲੇਸ ਜਿਹੜੀ ਉਹ ਰਹੂਗੀ। ਸੋ ਸੁਪਰੀਮ ਕੋਰਟ ਦੇ ਵਿੱਚ ਕਹਿੰਦੇ ਵੀ ਇਹ ਹੁਣ ਅ, ਅ, ਜਿਹੜਾ ਸ਼ੋਡਾਊਨ ਆ ਉਹ ਹੋਊਗਾ। ਸੋ ਜਿਹੜਾ ਬਲੌਕ ਲਾਇਆ ਹੋਇਆ ਟਰੰਪ ਹੁਣਾਂ ਦੇ ਉਸ ਐਗਜ਼ੈਕਟਿਵ ਆਰਡਰ ਦੇ ਉੱਤੇ, ਉਹ ਬਰਕਰਾਰ ਰਹੇਗਾ। ਨਾਈਨਥ ਸਰਕਟ ਦੇ ਪੈਨਲ ਨੇ ਜਿਹੜੇ ਅ, ਅ, ਇੱਕ ਜਿਹੜੇ ਜਿਮੀ ਕਾਰਟਰ ਹੁਣਾਂ ਦੇ ਅਪੁਆਇੰਟੀ, ਇੱਕ ਬੋ- ਜਾਰਜ ਬੁਸ਼ ਹੁਣਾਂ ਦੇ ਅਪੁਆਇੰਟੀ ਤੇ ਇੱਕ ਟਰੰਪ ਹੁਣਾਂ ਦੇ ਅਪੁਆਇੰਟੀ ਆ, ਉਹਨਾਂ ਨੇ ਜਿਹੜਾ ਉਹ ਕਿਹਾ ਵੀ ਕਲੋਜ਼ਰ ਰਿਵਿਊ ਮੰਗਦਾ ਇਹ ਜਿਹੜਾ ਕੇਸ, ਤੇ ਆਰਗੂਮੈਂਟ ਜਿਹੜੇ ਹੁਣ ਜੂਨ ਦੇ ਵਿੱਚ ਇਸ ਵਿੱਚ ਇਵੈਂਚੁਅਲੀ ਸੁਣੇ ਜਾਣਗੇ। ਸੋ ਜਿਹੜਾ ਬਲੌਕ ਆ ਉਹ ਬਰਕਰਾਰ ਰਹੇਗਾ। ਸੋ ਜਿਹੜਾ ਰੌਲਾ ਰੱਪਾ ਪਿਆ ਸੀਗਾ ਬਰਥ ਰਾਈਟ ਸਿਟੀਜ਼ਨਸ਼ਿਪ ਨੂੰ ਲੈ ਕੇ, ਉਹ ਹਾਲ ਦੀ ਘੜੀ ਉਸੇ ਤਰੀਕੇ ਨਾਲ ਬਰਕਰਾਰ ਆ। ਜਿਹੜਾ ਵੀ ਅਮਰੀਕਾ 'ਚ ਜੰਮਦਾ ਆ, ਉਹ ਜੰਮਦਿਆਂ ਜਿਹੜਾ ਉਹ ਸਿਟੀਜ਼ਨ ਰਹੇਗਾ। ਅਠਾਰਾਂ ਸੌ ਅਠਾਹਠ ਦੀ ਜਿਹੜੀ ਸੰਵਿਧਾਨਿਕ ਸੋਧ ਅ, ਕੀਤੀ ਗਈ ਸੀ ਇਸ ਸਿਟੀਜ਼ਨਸ਼ਿਪ ਦੇਣ ਦੇ ਮਾਮਲੇ ਵਿੱਚ, ਉਹ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ। ਸੋ ਜਿਹੜੀ ਮੈਜੋਰਟੀ ਦੇ ਨਾਈਨ ਸਰਕਟ ਪੈਨਲ ਨੇ ਇੰਡੀਕੇਟ ਜਿਹੜਾ ਉਹ ਕੀਤਾ ਆ ਵੀ ਟਰੰਪ ਐਡਮਿਨਿਸਟ੍ਰੇਸ਼ਨ ਇਸ ਐਮਰਜੈਂਸੀ ਫੇਜ਼ ਦੇ ਵਿੱਚ ਕਿਤੇ ਨਾ ਕਿਤੇ ਫੇਲ ਜਿਹੜਾ ਉਹ ਹੋਇਆ ਆ ਤੇ ਆਪਣੇ ਮੈਰਿਟ ਆਫ ਡਿਸਪਿਊਟ ਦੇ ਉੱਤੇ ਜਿਹੜਾ ਇਹ ਹੁਣ ਸਕਸੀਡ ਜਿਹੜਾ ਉਹ ਕਰ ਰਿਹਾ ਆ। ਸੋ ਅ, ਹਾਲ ਦੀ ਘੜੀ ਸੋ ਜਿਹੜੇ ਬਰਥ ਰਾਈਟ ਨੂੰ ਲੈ ਕੇ ਜੇ ਕਿਸੇ ਨੂੰ ਸੀਗੀ ਤੇ ਉਹ ਹੁਣ ਅ, ਆਉਂਦੇ ਨਜ਼ਦੀਕੀ ਸਮੇਂ ਦੇ ਵਿੱਚ ਉਹ ਉਸੇ ਤਰੀਕੇ ਨਾਲ ਬਰਕਰਾਰ ਰਹੂਗੀ, ਅੰਟਿਲ ਅਨਲੈਸ ਸੁਪਰੀਮ ਕੋਰਟ ਇਸ ਦੇ ਉੱਤੇ ਕੋਈ ਹੋਰ ਫੈਸਲਾ ਨਹੀਂ ਸੁਣਾਉਂਦਾ।